ਯੂਸਫ ਤੋਂ ਵੀ ਬਹੁਤਾ ਏ ਮਾਣ ਜਵਾਨੀ ਦਾ ਏ, ਉਮਰ ਸਦਾ ਨੀ ਰਹਿਣੀ ਏ, ਪਾਣੀ ਦਿਆ ਬੁਲਬੁਲਿਆ।
ਸੱਚਿਆਂ ਦੀ ਗਾਥਾ ਤੇ ਕਹਾਣੀ ਓਏ, ਸਮਝ ਛਕਣ ਬੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਤੈਨੂੰ ਯੂਸਫ ਤੋਂ ਵੀ ਬਹੁਤਾ ਏ ਮਾਣ ਜਵਾਨੀ ਦਾ ਏ, ਉਮਰ ਸਦਾ ਨੀ ਰਹਿਣੀ ਏ, ਪਾਣੀ ਦਿਆ ਬੁਲਬੁਲਿਆ।
ਸੱਚਿਆਂ ਦੀ ਗਾਥਾ ਤੇ ਕਹਾਣੀ ਓਏ, ਸਮਝ ਛਕਣ ਬੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਦੋ ਦਿਨ ਲਈ ਜਹਾਨ ਉੱਤੇ ਹਾਸਾ, ਦੋ ਦਿਨ ਲਈ ਜਹਾਨ ਉੱਤੇ ਹਾਸਾ ਏ, ਫੁੱਲਾਂ ਓਏ ਗੁਲਾਬ ਦਿਆਂ ਵਾਂਗ ਸਾਗਰ ਸਾਲਕਾਂ ਦੇਨਾ ਤੂੰ ਨਸ਼ਿਆ ਸ਼ਰਾਬ ਦਿਆ।
ਅੰਦਰ ਮਾਰ ਲੈ ਝਾਤੀ ਓਏ, ਮੌਤ ਦਾ ਚਿਰਾਗ ਜਗਿਆ ਏ। ਜਨਮ ਅਮੋਲਕ ਹੀਰਾ, ਅਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ।
ਅੱਖਾਂ ਜਿਹੜੀਆਂ ਵੇਂਹਦੀਆਂ ਮੇਲੇ, ਇਹਨਾਂ ਵਿੱਚ ਜੋਤ ਨਾ ਰਹੂ, ਸੁੱਕ ਝੜ ਜਾਣਾ ਕਲੀਆਂ ਝਮੇਲਿਆਂ ਏ, ਕੰਨਾਂ 'ਚ ਸਰੋਦ ਨਾ ਪਊ।
ਖੱਪ ਖੱਪ ਕੇ ਸਰੀਰ ਮੁੱਕ ਚੱਲਿਆ। ਖੱਪ ਖੱਪ ਕੇ ਸਰੀਰ ਮੁੱਕ ਚੱਲਿਆ ਓਏ, ਮੁੱਕੇ ਨਾ ਬਦੀ ਦੇ ਧੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਹੋ ਗਏ ਦਰਜ ਮੁਕੱਦਮੇ ਤੇਰੇ, ਫੈਸਲੇ ਅਸਲ ਹੋਣਗੇ, ਲੱਗੇ ਚੰਨਿਆ ਕਲੰਕ ਜੋ ਤੈਨੂੰ ਨੇਕੀ ਦੇ ਬਰਸ਼ ਧੋਣਗੇ।
ਮਨ ਮੰਦਰ ਖੁਦਾ ਦਾ ਵਾਸਾ, ਮਨ ਮੰਦਰ ਖੁਦਾ ਦਾ ਵਾਸਾ ਓਏ, ਟੁੱਟਣਾ ਬਦੀ ਦੇ ਤੱਕਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਅਜੇ ਚੰਦਰਾ ਪਤਾ ਨੀ ਤੈਨੂੰ ਓਏ ਆਪਣੀ ਕੀਮਤ ਦਾ, ਲੱਦੀ ਜਾਂਦੇ ਨੇ ਚੁਬਾਰਿਆਂ ਵਾਲੇ ਓਏ, ਕੁੱਲੀ ਪਾ ਕੇ ਰੈਣ ਕੱਟ ਲੈ।
ਹੌਲਾ ਕਰ ਬਦੀਆਂ ਦੀ ਰੀਤ ਤੋਂ ਓਏ, ਵੱਧ ਜੇ ਧਰਮ ਧੰਦੇ ਆ ਖੌਰੇ, ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਓਏ ਹੋ ਗਏ ਦਰਜ ਮੁਕੱਦਮੇ ਤੇਰੇ, ਹੋ ਗਏ ਦਰਜ ਮੁਕੱਦਮੇ ਤੇਰੇ, ਫੈਸਲੇ ਅਸਲ ਹੋਣਗੇ ਲੱਗੇ ਚੰਨਿਆ ਕਲੰਕ ਜੋ ਤੈਨੂੰ ਨੇਕੀ ਦੇ ਬਰਸ਼ ਧੋਣਗੇ।
ਪੰਜਾਂ ਡਾਕੂਆਂ ਪਾ ਲਿਆ ਘੇਰਾ, ਪਾ ਲਿਆ ਘੇਰਾ, ਪਾ ਲਿਆ ਘੇਰਾ। ਪੰਜਾਂ ਡਾਕੂਆਂ ਪਾ ਲਿਆ ਘੇਰਾ ਓਏ, ਕੱਲਾ ਜੋਗੀ ਵੇਖ ਠੱਕਿਆ ਏ। ਜਨਮ ਅਮੋਲਕ
ਹੀਰਾ ਸਬੱਬ ਨਾਲ ਹੱਥ ਲੱਗਿਆ।
ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੜੀ ਹੀ ਚੜ੍ਹਦੀ ਕਲਾ ਦੇ ਨਾਲ ਆਪ ਸੰਗਤਾਂ ਜੁੜ ਬੈਠੇ ਜੀ। ਬੜੀ ਹੀ ਚੜ੍ਹਦੀ ਕਲਾ ਹੈ, ਕਿਉਂਕਿ ਠੀਕ ਹੈ ਸੰਗਤ ਦੀਵਾਨ ਤੋਂ ਬਾਹਰ ਵੀ ਹੈ, ਪਰ ਜਿਹੜੀਆਂ ਜੁੜ ਕੇ ਬੈਠੀਆਂ ਉਹਨਾਂ ਦੀ ਚੜ੍ਹਦੀ ਕਲਾ ਹੈ। ਜਿਹੜੇ ਜੁੜ ਕੇ ਬੈਠੇ ਨੇ, ਜਿਹੜੀ ਪਤਵੰਤੇ ਸੱਜਣ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਵੱਡਿਆਂ ਭਾਗਾਂ ਵਾਲੇ ਜੇ। ਇਹ ਨਾ ਸੋਚੋ ਅਸੀਂ ਬਾਹਰ ਜਾ ਕੇ ਉਹਨਾਂ ਨਾਲ ਬਹਿ ਕੇ ਗੱਲਾਂ ਕਰਕੇ ਘਰ ਨੂੰ ਚਲੇ ਜਾਂਦੇ ਆ। ਸਮਾਂ ਤੁਹਾਡਾ ਹੀ ਭਾਗਾਂ ਵਾਲਾ ਹੈ ਤੇ ਸਮਾਂ ਤੁਹਾਡਾ ਹੀ ਦਰਗਾਹ ਦੇ ਵਿੱਚ ਇਹ ਲੇਖੇ ਲੱਗ ਰਿਹਾ, ਤੁਹਾਡਾ ਹੀ ਲੇਖੇ ਲੱਗ ਰਿਹਾ। ਤੁਸੀਂ ਹਜ਼ੂਰੀ ਦੇ ਵਿੱਚ ਪਾਤਸ਼ਾਹ ਜੀ ਦੇ ਬੈਠੇ ਜੇ, ਨਹੀਂ ਤੇ ਬਥੇਰੀ ਸੰਗਤ ਆਈ ਹੈ, ਠੀਕ ਹੈ, ਕੋਈ 10 ਮਿੰਟ ਬੈਠਾ, 5 ਮਿੰਟ ਬੈਠਾ, ਪਰ ਸੰਗਤ ਜੀ ਜਿਹੜੇ ਵੱਡਿਆਂ ਭਾਗਾਂ ਵਾਲੇ ਉਹ ਇਨਸਾਨ ਹੁੰਦੇ ਨੇ ਜਿਹੜੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਸਵੇਰ ਤੋਂ ਜੁੜ ਕੇ ਬੈਠੇ ਨੇ। ਲਾਈਵ ਵਾਲੇ ਵੀਰ ਆ, ਸਵੇਰ ਤੋਂ ਇਹਨਾਂ ਦੀ ਨਾਲ ਜ਼ਿੰਮੇਵਾਰੀ ਵੀ ਬਣ ਜਾਂਦੀ ਤੇ ਇਹਨਾਂ ਦੀ ਸੇਵਾ ਵੀ ਬਣ ਜਾਂਦੀ ਹੈ, ਜਿਹੜੇ ਇਹ ਹਜ਼ੂਰੀ ਦੇ ਵਿੱਚ ਜੁੜ ਕੇ ਬੈਠਦੇ ਨੇ। ਪਾਤਸ਼ਾਹ ਜੀ ਦੀ ਕਿਰਪਾ ਹੈ। ਵੀਰ ਗੁਰਪ੍ਰੀਤ ਸਿੰਘ ਜੀ ਜੋ ਤਸਵੀਰੇ ਪੰਜਾਬ ਚੈਨਲ ਦੇ ਵੱਲੋਂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹਨਾਂ ਦੇ ਵੱਲੋਂ ਵੱਡਾ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇੱਕ ਵੱਡੀ ਸੇਵਾ ਕੀਤੀ ਵੀ ਜਾਂਦੀ ਹੈ। ਹੋਰ ਲਾਈਵ ਵਾਲੇ ਸੱਜਣ ਆਉਂਦੇ ਨੇ, ਪਰ ਇਹ ਸੇਵਾ ਵੀ ਨਾਲ ਕਰਦੇ ਨੇ। ਨਾਲ ਇਹਨਾਂ ਦੇ ਵੱਲੋਂ ਗੁਰਦੁਆਰਾ ਢਾਬਸਰ ਸਾਹਿਬ ਦਾ ਆਪਣਾ ਲਾਈਵ ਚੈਨਲ ਇਹਨਾਂ ਦੇ ਵੱਲੋਂ ਬਣਾ ਕੇ ਉਹਦੇ ਤੋਂ ਲਾਈਵ ਕੀਤਾ ਜਾ ਰਿਹਾ ਹੈ। ਪਾਤਸ਼ਾਹ ਜੀ ਕਿਰਪਾ ਕਰਨ ਨਾਲ ਸਾਡੇ ਨਗਰ ਤੋਂ ਮਾਝੇ ਵਾਲੇ ਭਾਊ ਜਿਨ੍ਹਾਂ ਦਾ ਜੋ ਲਾਈਵ ਚੈਨਲ ਹੈ ਵੀਰ ਗੁਰਲਾਲ ਸਿੰਘ ਜੀ, ਉਹ ਪਹੁੰਚੇ ਨੇ, ਉਹ ਵੀ ਨਾਲ ਲਾਈਵ ਦੀਆਂ ਸੇਵਾਵਾਂ ਨਿਭਾ ਰਹੇ ਨੇ। ਖੁਸ਼ਦਿਲ ਡੀਜੇ ਲੱਖੋਕੇ ਬੈਰਾਮ, ਉਹ ਸਾਊਂਡ ਦੀ ਸੇਵਾ ਨਿਭਾ ਰਹੇ ਨੇ। ਪਾਤਸ਼ਾਹ ਜੀ ਕਿਰਪਾ ਕਰਨ, ਬੜੀ ਹੀ ਚੜ੍ਹਦੀ ਕਲਾ ਦੇ ਨਾਲ ਸਾਊਂਡ ਦੀ ਸੇਵਾ ਇਹ ਕਰਦੇ ਨੇ ਤੇ ਬੜੀ ਹੀ ਚੜ੍ਹਦੀ ਕਲਾ ਨਾਲ ਜਥੇ ਹਾਜ਼ਰੀ ਭਰ ਕੇ ਜਾਂਦੇ ਨੇ, ਨਹੀਂ ਤੇ ਸਾਊਂਡ ਹੀ ਕਿਤੇ ਕਿਤੇ ਚੰਗਾ ਨਹੀਂ ਹੁੰਦਾ। ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਦੀ ਵੀ ਚੜ੍ਹਦੀ ਕਲਾ ਦੇ ਵਾਸਤੇ ਅਰਦਾਸ ਕਰਦੇ ਹਾਂ।
ਸੰਗਤ ਜੀ, ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਸਵੇਰ ਤੋਂ ਸਿੱਖ ਸੰਗਤਾਂ ਆਉਂਦੀਆਂ ਨੇ, ਚਲੀਆਂ ਜਾਂਦੀਆਂ ਨੇ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਵੇਖੋ ਸਜੇ ਬੈਠੇ ਨੇ। ਇਹਨਾਂ ਦੀ ਹਜ਼ੂਰੀ ਦੇ ਵਿੱਚ ਤੇ ਵੱਡੇ ਬੰਦੇ ਹੁੰਦੇ ਨੇ ਜਿਹੜੇ ਇਹਨਾਂ ਦੀ ਹਜ਼ੂਰੀ ਦੇ ਵਿੱਚ ਜੁੜ ਕੇ ਬੈਠਦੇ ਨੇ। ਸਾਰਿਆਂ ਦੀ ਚੜ੍ਹਦੀ ਕਲਾ ਦੇ ਵਾਸਤੇ ਅਰਦਾਸ ਕਰਦੇ ਹਾਂ। ਆਓ ਆਪਾਂ ਹਾਜ਼ਰੀ ਗੁਰਦੇਵ ਦੇ ਚਰਨਾਂ ਦੇ ਵਿੱਚ ਲਵਾਈਏ। ਦੋਵੇਂ ਹੱਥ ਜੋੜੋ, ਝੁਕਾਓ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਸੀਸ ਅਤੇ ਸਾਰੀ ਸਿੱਖ ਸੰਗਤ ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਫਤਿਹ ਬੁਲਾਈ ਪਾਤਸ਼ਾਹ ਜੀ ਉਹਨਾਂ ਦੀ ਵੀ ਪ੍ਰਵਾਨ ਕਰਨ ਤੇ ਜਿਨ੍ਹਾਂ ਨੇ ਨਹੀਂ ਬੁਲਾਈ ਪਾਤਸ਼ਾਹ ਜੀ ਉਹਨਾਂ ਦੀ ਵੀ ਪ੍ਰਵਾਨ ਕਰਨ, ਕਿਰਪਾ ਕਰਨ ਪਾਤਸ਼ਾਹ ਜੀ। ਖੈਰ, ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਜੇ। ਸਵੇਰ ਤੋਂ ਆਪ ਸੰਗਤਾਂ ਨੇ ਇਤਿਹਾਸ ਸਰਵਣ ਕੀਤਾ, ਵਿਸਾਖੀ ਦਾ ਵੀ ਕੀਤਾ ਹੋਵੇਗਾ। ਹੁਣੇ ਸਿੰਘ ਕਵਿਤਾ ਸਟੇਜ ਦੇ ਉੱਪਰੋਂ ਬੋਲ ਕੇ ਗਏ ਨੇ। ਪਰ ਸੰਗਤ ਜੀ, ਮੈਂ ਉਸ ਤੋਂ ਵੀ ਪਹਿਲਾਂ ਜਿੱਥੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਹੁਕਮ ਲੱਗਾ, ਦੁਸ਼ਟ ਦਮਨ ਨੂੰ ਹੁਕਮ ਲੱਗਾ, ਇਸ ਤੋਂ ਵੀ ਪਹਿਲਾਂ ਦੁਸ਼ਟ ਦਮਨ ਦਾ ਅਵਤਾਰ ਕਿਵੇਂ ਹੋਇਆ, ਉਹ ਆਪ ਜੀ ਦੇ ਨਾਲ ਇੱਕ ਕਵਿਤਾ ਦਾ ਪ੍ਰਸੰਗ, ਪ੍ਰਸੰਗ ਬੜਾ ਲੰਮਾ ਹੈ, ਪਰ ਇੱਕ ਹੀ ਰਚਨਾ ਕਹਿ ਕੇ ਅਸੀਂ ਖਿਮਾ ਦੇ ਜਾਚਕ ਹੋ ਜਾਣਾ। ਸੰਗਤ ਜੀ, ਜਿਹੜਾ ਅਸੀਂ ਪ੍ਰਸੰਗ ਸਰਵਣ ਕਰਵਾਉਣ ਲੱਗੇ ਆ, ਇਹ ਕੋਈ ਲਿਖਾਰੀ ਦਾ ਨਹੀਂ, ਲਿਖਾਰੀ ਤੇ ਹੈ ਹਨ, ਪਰ ਉਹ ਗੁਰੂ ਜੀ ਨੇ, ਉਹਨਾਂ ਦੀ ਜਿਹੜੀ ਲਿਖੀ ਹੋਈ ਗੱਲ ਹੈ, ਮੈਂ ਉਹ ਸਾਂਝੀ ਕਰਨ ਲੱਗਾ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਉਹ ਆਪਣੇ ਆਪ ਸਾਰੀ ਇਹ ਗਾਥਾ, ਆਪਣੇ ਆਪ ਇਹ ਸਾਰੀ ਵਾਰਤਾ ਸ੍ਰੀ ਸਰਬਲੋਹ ਗ੍ਰੰਥ ਦੇ ਵਿੱਚ ਲਿਖਦੇ ਨੇ। ਕਈ ਤੇ ਹੁਣ ਸ੍ਰੀ ਦਸਮ ਮਹਾਰਾਜ ਜੀ ਨੂੰ ਤੇ ਸ੍ਰੀ ਸਰਬਲੋਹ ਮਹਾਰਾਜ ਜੀ ਨੂੰ ਮੰਨਦੇ ਨਹੀਂ, ਤੇ ਸੰਗਤ ਜੀ ਮੰਨਦੇ ਤੇ ਕਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਵੀ ਨਹੀਂ। ਇਸ ਕਰਕੇ ਮੈਂ ਦੁਬਿਧਾ ਦੇ ਵਿੱਚ ਨਹੀਂ ਨਾ ਨੂੰ ਕਵਾਂਗੇ ਤੇ ਨਾ ਕਿਸੇ ਨੂੰ ਪਾਉਣਾ ਚਾਹਾਂਗਾ, ਕਿਉਂਕਿ ਸਾਡੇ ਲਈ ਸਾਰੇ ਸਤਿਕਾਰਯੋਗ ਨੇ। ਜੇਕਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਦਸਮ ਮਹਾਰਾਜ ਦੀ ਰਚਨਾ ਕੀਤੀ ਹੈ ਨਾ, ਸਾਡੇ ਵਾਸਤੇ ਦਸਮ ਮਹਾਰਾਜ ਜੀ ਸਤਿਕਾਰਯੋਗ ਨੇ, ਪਾਤਸ਼ਾਹ ਜੀ ਦੀ ਕਿਰਪਾ ਹੈ। ਤੇ ਸ੍ਰੀ ਸਰਬਲੋਹ ਗ੍ਰੰਥ ਦੇ ਵਿੱਚ ਪਾਤਸ਼ਾਹ ਜੀ ਨੇ ਜੋ ਜੋ ਲਿਖਿਆ, ਉਹ ਆਪ ਜੀ ਦੇ ਨਾਲ ਸਾਂਝਾ ਕਰਨ ਲੱਗੇ ਹਾਂ। ਸੰਗਤ ਜੀ, ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇੱਕ ਰਿਸ਼ੀ ਹੋਇਆ। ਉਹ ਜਿਹੜਾ ਰਿਸ਼ੀ ਹੈ ਤੇ ਸੰਗਤ ਜੀ ਕਹਿੰਦੇ ਸੁਮੇਰ ਪਰਬਤ ਦੇ ਉੱਤੇ ਭਗਤੀ ਕਰਿਆ ਕਰਦਾ ਸੀ, ਸੁਮੇਰ ਪਰਬਤ ਦੇ ਉੱਤੇ। ਉਹ ਜਿਹੜਾ ਰਿਸ਼ੀ ਹੈ ਭਗਤੀ ਕਰੀ ਜਾਵੇ, ਭਗਤੀ ਕਰੀ ਜਾਵੇ, ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੁਣ ਉਹਨੂੰ ਜਿਹੜਾ ਸਮਾਂ ਹੋ ਗਿਆ ਲਮੇਰਾ। ਉਹ ਜਿਹੜਾ ਰਿਸ਼ੀ ਹੈ ਉਹ ਭਗਤੀ ਕਰੀ ਜਾਵੇ ਤੇ ਸੰਗਤ ਜੀ ਉਹਨੇ ਜਿਹੜੀ ਥੱਲੇ ਚਾਦਰ ਵਿਛਾਈ ਸੀ ਨਾ, ਉਹ ਜਿਹੜੀ ਥੱਲੇ ਚਾਦਰ ਨਹੀਂ, ਉਹ ਸੀ ਸ਼ੇਰ ਦੀ ਖੱਲ। ਉਹ ਸ਼ੇਰ ਦੀ ਖੱਲ ਰੱਖੀ ਹੋਈ ਸੀ ਉਸਨੇ ਆਪਦੇ ਥੱਲੇ। ਉਹ ਬੈਠਾ ਸੀ ਤਾੜੀ ਲਾ ਕੇ। ਇੱਕ ਤਾੜੀ ਹੁੰਦੀ ਜਿਹੜੀ ਆਪਾਂ ਹੱਥਾਂ ਨਾਲ ਮਾਰਦੇ, ਇਹ ਤਾੜੀ ਨਹੀਂ। ਇੱਕ ਹੁੰਦੀ ਹੈ ਚੌਂਕੜੀ ਜਿਹੜੀ 2 ਘੰਟੇ 3 ਘੰਟੇ ਮਾਰੀ ਦੀ ਹੈ, ਹੁਣ ਤੇ 2 ਘੰਟੇ ਗ੍ਰੰਥੀ ਸਿੰਘ ਹਜ਼ੂਰੀ ਦੇ ਵਿੱਚ ਮਸਾਂ ਹੀ ਬੈਠਦਾ। ਇੱਕ ਹੁੰਦੀ ਹੈ ਚੌਂਕੜੀ। ਦੂਜੇ ਨੰਬਰ ਦੇ ਉੱਪਰ ਆਉਂਦੀ ਹੈ ਸਮਾਧੀ। ਸਮਾਧੀ ਦੇ ਵਿੱਚ ਭਾਵ ਸਮ ਹੋ ਜਾਣਾ, ਕਿਸੇ ਚੀਜ਼ ਦੇ ਵਿੱਚ ਐ ਜੁੜ ਕੇ ਬੈਠ ਜਾਣਾ ਸਮਾਧੀ। ਤੀਜੇ ਨੰਬਰ ਦੇ ਉੱਪਰ ਆਉਂਦੀ ਹੈ ਫਿਰ ਤਾੜੀ। ਤਾੜੀ ਕੀ ਹੁੰਦੀ ਹੈ ਕਿ ਜਦੋਂ ਬੰਦਾ ਬੈਠ ਗਿਆ, ਫਿਰ ਪਤਾ ਨਹੀਂ ਉਹਦੀ ਰੂਹ ਕਿੱਥੇ, ਆਤਮਾ ਕਿੱਥੇ, ਤੇ ਸਰੀਰ ਉਹਦਾ ਉੱਥੇ ਹੀ ਰਹਿਣਾ। ਆਹ ਹੁੰਦੀ ਹੈ ਤਾੜੀ। ਪਤਾ ਨਹੀਂ ਕਿੰਨੇ ਸਮੇਂ ਬਾਅਦ ਉਹਨੇ ਫਿਰ ਅੱਖਾਂ ਖੋਲ੍ਹਣੀਆਂ ਨੇ, ਇਹੋ ਜਿਹੀ ਸਮਾਧੀ ਦੇ ਵਿੱਚ ਲੀਨ ਹੋ ਜਾਣਾ।
ਹੁਣ ਜਿਹੜੀ ਸ਼ੇਰ ਦੀ ਖੱਲ ਉਹ ਰਿਸ਼ੀ ਨੇ ਆਪਣੇ ਥੱਲੇ ਰੱਖੀ ਹੈ ਨਾ, ਉਹ ਸ਼ੇਰ ਦੀ ਖੱਲ ਦਾ ਕੀ ਕੰਮ ਹੈ? ਜਿਹੜੀ ਸ਼ੇਰ ਦੀ ਖੱਲ ਹੈ, ਉਹਦੇ ਲਾਗੇ ਕੋਈ ਕੀੜਾ ਮਕੌੜਾ ਨਹੀਂ ਆਉਂਦਾ। ਵੇਖੋ, ਸ਼ੇਰ ਜਿਉਂਦਾ ਉਹਦੇ ਲਾਗੇ ਤੇ ਮਰੇ ਤੋਂ ਬਾਅਦ ਜਿਹੜਾ ਮਰ ਜਾਂਦਾ ਹੈ, ਉਹਦੀ ਖੱਲ ਦੇ ਲਾਗੇ ਵੀ ਕੀੜਾ ਮਕੌੜਾ ਨਹੀਂ ਆਉਂਦਾ। ਤਾਂ ਜੋ ਭਗਤੀ ਕਰਨ ਵਾਲੇ ਇਨਸਾਨ, ਉਹਨਾਂ ਦੀ ਜੋਤ ਕਿਤੇ ਹੋਰ ਚਲੀ ਜਾਂਦੀ ਹੈ ਤੇ ਤਨ ਜਿਹੜਾ ਉੱਥੇ ਹੁੰਦਾ, ਕਿਤੇ ਕੰਨਾਂ ਦੇ ਵਿੱਚ, ਨੱਕ ਦੇ ਵਿੱਚ ਕੀੜੇ ਨਾ ਵੜ ਜਾਣ, ਤਾਂ ਕਰਕੇ ਉਹ ਜਿਹੜਾ ਰਿਸ਼ੀ ਸੀ ਉੱਥੇ ਇਸ ਸ਼ੇਰ ਦੀ ਖੱਲ ਦੇ ਉੱਪਰ ਬੈਠਾ ਸੀ। ਹੁਣ ਇਹਦੇ ਕੋਲੇ ਉਸ ਵੇਲੇ ਦੂਲੋ ਦਾਈ ਇੱਕ ਦੇਵੀ ਹੋਈ ਹੈ, ਉਹ ਆਈ। ਦੂਲੋ ਦਾਈ ਆਈ, ਆ ਕਰਕੇ ਇਸ ਰਿਸ਼ੀ ਨੂੰ ਕਹਿਣ ਲੱਗੀ ਆ, ਮੇਰੇ ਪਿੱਛੇ ਪਏ ਨੇ ਦੋ ਦੈਂਤ, ਉਹ ਦੈਂਤ ਮੈਨੂੰ ਫੜਨ ਨੂੰ ਫਿਰਦੇ ਨੇ, ਮੈਨੂੰ ਮਾਰ ਮੁਕਾਉਣਗੇ ਤੇ ਮੈਂ ਤੁਹਾਡੇ ਕੋਲੇ ਆਈ ਹਾਂ। ਸੰਗਤ ਜੀ, ਹੁਣ ਉਹਨੇ ਆ ਕਰਕੇ ਜਦੋਂ ਫਰਿਆਦ ਕੀਤੀ ਤੇ ਸਾਧੂ ਦਾ ਕੰਮ ਹੈ, ਜਿਹੜਾ ਉਹਦੀ ਸ਼ਰਨ ਦੇ ਵਿੱਚ ਆ ਜਾਵੇ ਉਹਨੂੰ ਉਹ ਕੰਠ ਲਾਉਂਦਾ ਹੀ ਲਾਉਂਦਾ। ਸਾਧੂ ਦੀ ਇਹ ਵਡਿਆਈ ਹੁੰਦੀ ਹੈ, ਸਾਧੂ ਦੇ ਵਿੱਚ ਵੱਡਾ ਗੁਣ ਹੁੰਦਾ ਹੈ। ਇਸੇ ਤਰ੍ਹਾਂ ਹੁਣ ਉਹ ਦੂਲੋ ਦਾਈ ਆਈ, ਦੂਲੋ ਦਾਈ ਨੇ ਆ ਕਰਕੇ ਰਿਸ਼ੀ ਦੇ ਅੱਗੇ ਫਰਿਆਦ ਕੀਤੀ। ਹੁਣ ਜਿਹੜਾ ਉਹ ਅੱਗੋਂ ਰਿਸ਼ੀ ਹੈ ਨਾ, ਉਹ ਇਹਦੀ ਗੱਲ ਨਹੀਂ ਮੁੜਦਾ, ਕਹਿੰਦਾ ਠੀਕ ਹੈ ਤੂੰ ਆ ਤੇ ਗਈ ਹੈ, ਪਰ ਮੈਨੂੰ ਲੜਨਾ ਨਹੀਂ ਆਉਂਦਾ ਕਿਸੇ ਨਾਲ, ਮੈਂ ਤੇ ਸ਼ੁਰੂ ਤੋਂ ਭਗਤੀ ਕੀਤੀ ਮਾਲਾ ਫੜ ਕੇ। ਹੁਣ ਸੰਗਤ ਜੀ, ਉਸ ਵੇਲੇ ਫਿਰ ਰਿਸ਼ੀ ਕੀ ਕਰਦਾ ਹੈ, ਉਹਨੂੰ ਕਹਿੰਦਾ ਮੇਰੇ ਕੋਲ ਤੇ ਲੁਕਣ ਵਾਸਤੇ ਤੇ ਕੋਈ ਚੀਜ਼ ਨਹੀਂ ਆਇਆ ਕਰ, ਜਿਹੜੀ ਸ਼ੇਰ ਦੀ ਖੱਲ ਪਈ ਇਹਦੇ ਪਿੱਛੇ ਜਾ ਕੇ ਲੁਕ ਜਾ। ਹੁਣ ਉਹਦੇ ਪਿੱਛੇ ਉਹ ਲੁਕ ਤੇ ਜਾਂਦੀ ਹੈ। ਹੁਣ ਉਧਰੋਂ ਦੈਂਤ ਆ ਜਾਂਦੇ ਨੇ, ਦੈਂਤ ਆ ਕੇ ਕਹਿਣ ਲੱਗੇ ਨੇ, ਉਹ ਰਿਸ਼ੀ ਨੂੰ ਕਹਿਣ ਲੱਗੇ ਨੇ, ਰਿਸ਼ੀ ਜੀ ਸਾਧੂਆ, ਇੱਥੇ ਇੱਕ ਬੀਬੀ ਨਹੀਂ ਆਈ, ਬੀਬੀ ਨੂੰ ਅਸੀਂ ਲੱਭਦੇ ਫਿਰਦੇ, ਆਈ ਨਹੀਂ? ਉਹ ਕਹਿੰਦਾ ਆਈ ਤੇ ਹੈਗੀ, ਮੈਂ ਉਹ ਸਮੇਂ ਦੀ ਗੱਲ ਕਰ ਰਿਹਾ ਜਦੋਂ ਸਤਯੁਗ ਸੀ। ਸੰਗਤ ਜੀ, ਸਤਯੁਗ ਦੇ ਵਿੱਚ ਦੈਂਤ ਵੀ ਭਗਤੀ ਕਰਦੇ ਸਨ, ਸਤਯੁਗ ਦੇ ਵਿੱਚ ਰਿਸ਼ੀ, ਪੈਗੰਬਰ, ਦੇਵੀ ਦੇਵਤੇ ਵੀ ਭਗਤੀ ਕਰਿਆ ਕਰਦੇ ਸਨ, ਉਹਨਾਂ ਦੀ ਭਗਤੀ ਬੜੀ ਹੁੰਦੀ ਸੀ। ਉਹ ਸਮੇਂ ਦੀ ਗੱਲ ਕਰ ਰਹੇ ਸੰਗਤ ਜੀ। ਇੱਧਰ ਹੁਣ ਜਦੋਂ ਆ ਕਰਕੇ ਦੱਸਿਆ ਸਾਰੀ ਗੱਲ ਰਿਸ਼ੀ ਨੂੰ, ਇਹਨੇ ਆ ਕਰਕੇ ਜਦੋਂ ਦੇਵੀ ਨੇ ਸਾਰੀ ਗੱਲ ਦੱਸੀ ਦੂਲੋ ਦਾਈ ਨੇ, ਤੇ ਫਿਰ ਸੰਗਤ ਜੀ ਉਸ ਵੇਲੇ ਇਹ ਜਿਹੜਾ ਰਿਸ਼ੀ ਹੈ, ਰਿਸ਼ੀ ਦੇ ਕੋਲ ਦੈਂਤ ਵੀ ਪਹੁੰਚ ਚੁੱਕੇ ਨੇ। ਹੁਣ ਦੈਂਤ ਕੀ ਕਹਿਣ ਲੱਗੇ ਨੇ? ਦੈਂਤ ਕਹਿਣ ਲੱਗੇ ਨੇ ਵੀ ਸਾਨੂੰ ਉਹ ਬੀਬੀ ਫੜਾ ਦੇ ਜੇ ਕਿਤੇ ਤੂੰ ਵੇਖੀ ਹੈ ਤੇ ਜਾਂ ਉਹਨੂੰ ਆਪਦੇ ਕੋਲੇ ਰੱਖਿਆ ਹੈ। ਉਹ ਕਹਿਣ ਲੱਗਾ ਮੈਂ ਤੈਨੂੰ ਫੜਾ ਨਹੀਂ ਸਕਦਾ। ਉਹ ਕਹਿੰਦਾ ਫਿਰ ਦੂਜਾ ਕੰਮ, ਉਹ ਦੂਜਾ ਕੰਮ ਕਹਿਣ ਲੱਗੇ ਕਿ ਐਂ ਕਰ, ਸਾਡੇ ਨਾਲ ਜੰਗ ਕਰ ਤੇ ਸਾਨੂੰ ਮਾਰ ਮੁਕਾ ਤੇ ਅਸੀਂ ਇਹ ਬੀਬੀ ਨੂੰ ਇੱਥੇ ਛੱਡ ਜਾਵਾਂਗੇ, ਤੂੰ ਬਚਾ ਲਈ ਇਹਨੂੰ ਬੀਬੀ ਨੂੰ। ਉਹ ਕਹਿਣ ਲੱਗਾ ਮੇਰੇ ਤੋਂ ਜੰਗ ਤੇ ਹੋਣੀ ਤੇ ਦੂਜੀ ਗੱਲ ਜਿਹੜੀ ਤੁਸੀਂ ਕਹਿ ਦਿੱਤੀ ਇਹਨੂੰ ਸਾਨੂੰ ਸੌਂਪ ਦੇਗੀ, ਮੈਂ ਕੰਮ ਨਹੀਂ ਕਰ ਸਕਦਾ। ਫਿਰ ਸੰਗਤ ਜੀ ਉਹ ਕੀ ਕਰਦਾ, ਰਿਸ਼ੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਜ਼ ਕਰਦਾ ਹੈ। ਤਾੜੀ ਲਾ ਕੇ ਬੈਠਾ ਸੀ, ਪਾਤਸ਼ਾਹ ਜੀ ਦਾ ਭਗਤ ਸੀ ਸੱਚਾ, ਉਹਦੇ ਅੱਗੇ ਕਰਦਾ ਹੈ ਅਰਜ਼। ਪਾਤਸ਼ਾਹ ਜੀ ਇਹਦੀ ਅਰਜ਼ ਨੂੰ ਸੁਣਦੇ ਨੇ ਤੇ ਪਾਤਸ਼ਾਹ ਜੀ ਹੁਣ ਉਹ ਪਰਮਾਤਮਾ ਇਹ ਰਿਸ਼ੀ ਦੇ ਨਾਲ ਗੱਲਾਂ ਕਰਨ ਲੱਗਾ। ਪਰਮਾਤਮਾ ਕਹਿਣ ਲੱਗਾ ਏ ਕਿ ਜੇਕਰ ਮੈਂ ਗਰਭ ਦੇ ਬਲ ਦੀ ਜਨਮ ਲੈ ਕੇ ਆਵਾਂਗਾ, 9 ਮਹੀਨੇ ਮੈਨੂੰ ਲੱਗਣਗੇ। ਫਿਰ ਉਸ ਵੇਲੇ ਉਹ ਪ੍ਰਮਾਤਮਾ ਕੀ ਕਰਦਾ ਹੈ ਕਿ ਆਪਣਾ ਰੂਪ ਸਾਜ ਕੇ ਨਿਵਾਜ ਕੇ ਭੇਜਦਾ ਹੈ ਦੁਸ਼ਟ ਦਮਨ ਦੇ ਰੂਪ ਦੇ ਅੰਦਰ।
ਉਹ ਦੁਸ਼ਟ ਦਮਨ ਜਦੋਂ ਹੁਣ ਧਰਤੀ ਦੇ ਉੱਪਰ ਆਉਣਾ ਹੈ ਨਾ, ਤੇ ਸੰਗਤ ਜੀ ਉਹ ਵੇਂਹਦਾ ਹੈ ਕਿ ਮੈਂ ਹੁਣ ਕਿਹਦੀ ਜੋਤ ਦੇ ਵਿੱਚ ਆ ਕਰਕੇ ਜੋਤ ਟਿਕਾਵਾਂ, ਕਿਹਦੇ ਸਰੀਰ ਦੇ ਅੰਦਰ। ਫਿਰ ਉਸ ਵੇਲੇ ਕੀ ਕੀਤਾ ਜਾਂਦਾ, ਜਿਹੜੀ ਸ਼ੇਰ ਦੀ ਖੱਲ ਉਹਨੇ ਰੱਖੀ ਹੁੰਦੀ ਹੈ ਨਾ, ਉਹ ਰਿਸ਼ੀ ਨੂੰ ਪ੍ਰਮਾਤਮਾ ਕਹਿੰਦਾ ਸ਼ੇਰ ਦੀ ਖੱਲ ਤੋਂ ਲਾਂਭੇ ਹੋ, ਪਾਸੇ ਹੋ ਇੱਥੋਂ। ਉਹ ਜਦੋਂ ਪਾਸੇ ਹੁੰਦਾ ਤੇ ਫਿਰ ਸ਼ੇਰ ਦੀ ਖੱਲ ਦੇ ਵਿੱਚੋਂ ਦੁਸ਼ਟ ਦਮਨ ਪੈਦਾ ਹੁੰਦਾ, ਰੂਪ ਲੈਂਦਾ ਹੈ। ਉਹ ਜਦੋਂ ਹੁਣ ਸ਼ੇਰ ਦੀ ਖੱਲ ਦੇ ਵਿੱਚੋਂ ਪੈਦਾ ਹੋਇਆ, ਉੱਠ ਕਰਕੇ ਫਿਰ ਉਹ ਦੁਸ਼ਟ ਦਮਨ ਨੇ ਕੀ ਕੀਤਾ, ਜਿਹੜੀ ਸ਼ੇਰ ਦੀ ਖੱਲ ਹੈ ਨਾ, ਉਹ ਝਾੜਦੀ ਕੀਤੀ। ਜਦੋਂ ਝਾੜੀ ਸ਼ੇਰ ਦੀ ਖੱਲ, ਉੱਥੇ ਸ਼ੇਰ ਹੀ ਸ਼ੇਰ ਸਾਰੇ ਪਾਸੇ ਹੋ ਗਏ। ਹੁਣ ਜੰਗ ਦਾ ਮਾਹੌਲ ਬਣ ਗਿਆ ਤੇ ਸੂਰਮਾ ਨਹੀਂ ਹੁੰਦਾ ਜਿਹੜਾ ਜੰਗ ਵੇਖ ਕੇ ਡਰ ਜਾਵੇ। ਹੁਣ ਉਸ ਵੇਲੇ ਦੁਸ਼ਟ ਦਮਨ, ਕਿਉਂਕਿ ਉਹ ਫਿਰ ਦੁਸ਼ਟਾਂ ਨੂੰ ਨਾਸ਼ ਕਰਨ ਵਾਲਾ ਦੁਸ਼ਟ ਦਮਨ, ਉਹ ਫਿਰ ਉੱਥੇ ਹਾਜ਼ਰ ਹੋ ਜਾਂਦਾ, ਸ਼ੇਰਾਂ ਦੀ ਫੌਜ ਹਾਜ਼ਰ ਹੋ ਜਾਂਦੀ ਹੈ। ਹੁਣ ਅਗਲੇ ਪਾਸੇ ਜਿਹੜੀ ਫੌਜ ਹੈ ਨਾ, ਇਤਿਹਾਸਕਾਰ ਲਿਖਦੇ ਨੇ ਕਿ ਇੱਕ ਦੇ ਪਿੱਛੇ 16 ਜ਼ੀਰੋਆਂ ਲਗਾ ਦਿੱਤੀਆਂ ਜਾਣ ਤੇ ਇੱਕ ਪਦਮ ਬਣਦਾ, ਇੱਕ ਪਦਮ, ਇੱਕ ਪਦਮ, ਇੰਨੀ ਗਿਣਤੀ ਫੌਜ ਦੀ, ਇੱਕ ਪਦਮ ਨਹੀਂ, 9 ਪਦਮ ਗਿਣਤੀ ਫੌਜ ਦੀ ਹੋ ਚੁੱਕੀ ਸੀ। 16 ਜ਼ੀਰੋਆਂ ਇੱਕ ਪਦਮ ਦੇ, ਇੱਕ ਅੱਖਰ ਦੇ ਪਿੱਛੇ ਲੱਗ ਜਾਣ ਤੇ ਪਦਮ ਬਣਦਾ ਹੈ, ਤੇ 9 ਪਦਮ ਦੀ ਗਿਣਤੀ ਫੌਜ ਦੀ ਹੋ ਚੁੱਕੀ ਜਿਹੜੀ ਦੈਂਤ ਫੌਜ ਸੀ। ਹੁਣ ਇੱਧਰ ਦੁਸ਼ਟ ਦਮਨ ਦੀ ਫੌਜ, ਉਧਰੋਂ ਦੈਂਤਾਂ ਦੀ ਫੌਜ, ਦੋਵੇਂ ਹੋ ਗਏ ਆਹਮੋ ਸਾਹਮਣੇ ਤੇ ਦੁਸ਼ਟ ਦਮਨ ਨੇ ਇਹਨਾਂ ਨੂੰ ਮਾਰ ਦਿੱਤਾ, ਖਤਮ ਕਰ ਦਿੱਤਾ, ਜੰਗ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ। ਹੁਣ ਉੱਥੇ ਜਿਹੜਾ ਰਿਸ਼ੀ ਬੈਠਾ, ਉਹਦੇ ਪਾਸੋਂ ਦੁਸ਼ਟ ਦਮਨ ਫਿਰ ਪੁੱਛਣ ਲੱਗਾ ਏ ਕਿ ਹੁਣ ਮੈਂ ਕਿੱਧਰ ਨੂੰ ਜਾਵਾਂ ਰਿਸ਼ੀ ਜੀ, ਮੈਨੂੰ ਤੇ ਪ੍ਰਮਾਤਮਾ ਦੇ ਵੱਲੋਂ ਭੇਜ ਦਿੱਤਾ ਗਿਆ। ਹੁਣ ਰਿਸ਼ੀ ਕਹਿੰਦਾ, ਤੈਨੂੰ ਪ੍ਰਮਾਤਮਾ ਦੇ ਵੱਲੋਂ ਭੇਜਿਆ ਗਿਆ ਏ ਤੇ ਤੂੰ ਜਾ ਕਰਕੇ ਇੱਥੋਂ ਹੇਮਕੁੰਟ ਪਰਬਤ ਹੈ, ਹਿਮਾਲਿਆ ਦੇ ਪਰਬਤ, ਉੱਥੇ ਜਾ ਕੇ ਭਗਤੀ ਕਰ। ਉਹ ਕਹਿਣ ਲੱਗਾ, ਜਿਹੜੀ ਮੇਰੀ ਨਾਲ ਦੀ ਫੌਜ, ਉਹ ਕਹਿੰਦਾ ਇਹ ਵੀ ਉੱਥੇ ਹੀ ਭਗਤੀ ਕਰੇਗੀ। ਹੁਣ ਨਾਲ ਦੇ ਤੇ ਤੁਰਨ ਲੱਗੇ, ਆਪ ਵੀ ਦੁਸ਼ਟ ਦਮਨ ਤੁਰਨ ਲੱਗੇ, ਪਰ ਸੰਗਤ ਜੀ ਜਿਹੜੀ ਦੂਲੋ ਦਾਈ ਉਹ ਵੀ ਅੱਗੇ ਹੱਥ ਜੋੜ ਕੇ ਖੜ ਗਈ। ਕਹਿਣ ਲੱਗੀ, ਦੁਸ਼ਟ ਦਮਨ ਜੀ, ਮੇਰੀ ਤੁਸੀਂ ਰੱਖਿਆ ਕੀਤੀ, ਹੁਣ ਮੈਂ ਕਿੱਧਰ ਜਾਵਾਂ? ਮੈਨੂੰ ਤੇ ਕੱਲ੍ਹ ਨੂੰ ਦੈਂਤਾਂ ਨੇ ਮਾਰ ਦੇਣਾ ਜੇ ਮੈਂ ਅੱਜ ਨਾ ਮਰੀ। ਤੇ ਉਹ ਕਹਿਣ ਲੱਗਾ, ਇਹ ਵੀ ਗੱਲ ਔਖੀ ਹੋ ਗਈ ਹੈ। ਫਿਰ ਦੁਸ਼ਟ ਦਮਨ ਜੀ ਨੇ ਉਸ ਦੂਲੋ ਦਾਈ ਨੂੰ ਆਖਿਆ ਕਿ ਗੋਦਾਵਰੀ ਦੇ ਕੰਢੇ ਦੇ ਉੱਪਰ ਜਾ, ਉੱਥੇ ਜਾ ਕਰਕੇ ਭਗਤੀ ਕਰ, ਜਿੱਥੇ ਮਾਤਾ ਸਾਹਿਬ ਦੇਵਾਂ ਜੀ ਦਾ ਅੰਗੂਠਾ ਸਾਹਿਬ ਬਣਿਆ ਹੋਇਆ ਉਸ ਸਥਾਨ ਦੇ ਉੱਪਰ। ਹੁਣ ਉਹ ਦੂਲੋ ਦਾਈ ਉੱਥੇ ਗਈ ਤੇ ਉੱਥੇ ਜਾ ਕੇ ਭਗਤੀ ਕਰਨ ਲੱਗ ਪਈ। ਤੇ ਫਿਰ ਸੰਗਤ ਜੀ, ਇੱਧਰ ਜਿਹੜਾ ਦੁਸ਼ਟ ਦਮਨ ਹੈ, ਇਹ ਹੇਮਕੁੰਟ ਸਾਹਿਬ ਦੀ ਧਰਤੀ ਦੇ ਉੱਪਰ, ਉਸ ਪਰਬਤ ਦੇ ਉੱਪਰ ਜਿੱਥੇ ਅੱਜ ਆਪਾਂ ਦਰਸ਼ਨ ਦੀਦਾਰ ਕਰਦੇ, ਉੱਥੇ ਭਗਤੀ ਕਰਨ ਲੱਗਾ। ਦੁਸ਼ਟ ਦਮਨ ਜੀ ਨੇ ਭਗਤੀ ਕੀਤੀ, ਇਤਿਹਾਸਕਾਰ ਲਿਖਦੇ ਨੇ 16 ਯੁੱਗ, 16 ਯੁੱਗ ਵਰ੍ਹੇ ਭਗਤੀ ਕੀਤੀ, ਫਿਰ ਜਾ ਕਰਕੇ ਪ੍ਰਮਾਤਮਾ ਦੇ ਨਾਲ ਮਿਲਾਪ ਹੋਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਪਹਿਲਾ ਨਾਮ ਦੁਸ਼ਟ ਦਮਨ ਪਿਛਲੇ ਜਨਮ ਦੇ ਵਿੱਚ। ਹੁਣ ਸੰਗਤ ਜੀ, ਉਹ ਦੁਸ਼ਟ ਦਮਨ ਜੀ ਹੋ ਕਰਕੇ ਪਾਤਸ਼ਾਹ ਜੀ ਦੇ ਉਹ ਪ੍ਰਮਾਤਮਾ ਦੀ ਜੋਤ ਬਣ ਚੁੱਕੇ ਸਨ। ਪ੍ਰਮਾਤਮਾ ਨੇ ਆਪ ਸੱਚਖੰਡ ਦੇ ਵਿੱਚ ਜਦੋਂ ਸੱਦਿਆ ਨਾ ਦੁਸ਼ਟ ਦਮਨ ਨੂੰ, ਫਿਰ ਪ੍ਰਮਾਤਮਾ ਗੱਲਾਂ ਕਰਨ ਲੱਗਾ। ਜਦੋਂ ਦੁਸ਼ਟ ਦਮਨ ਜੀ ਪਾਤਸ਼ਾਹ ਜੀ ਦੇ ਸਾਹਮਣੇ ਗਏ ਨਾ, ਜਾ ਕਰਕੇ ਫਿਰ ਉੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਜਾਪ ਸਾਹਿਬ ਹੈ ਨਾ, ਉੱਥੇ ਫਿਰ ਰਚਿਆ ਪਾਤਸ਼ਾਹ ਜੀ ਦੀ ਉਸਤਤ ਵਾਸਤੇ। ਤੇਰੀ ਕਿਹੜੀ ਕਿਹੜੀ ਮੈਂ ਸਿਫਤ ਕਰਾਂ, ਜਾਪ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ।
ਸੰਗਤ ਜੀ ਯਾਦ ਰੱਖੋ। ਫਿਰ ਸੰਗਤ ਜੀ ਉਸ ਵੇਲੇ ਦੁਸ਼ਟ ਦਮਨ ਨੇ ਜਾ ਕਰਕੇ ਕੀਤੀ ਫਰਿਆਦ ਕਿ ਮੈਨੂੰ ਤੁਸੀਂ ਧਰਤੀ ਦੇ ਉੱਪਰ ਭੇਜਿਆ ਸੀ ਤੇ ਉਹ ਤਾਂ ਮੈਂ ਦੁੱਖਾਂ ਦਾ ਨਾਸ਼ ਕਰ ਦਿੱਤਾ, ਹੁਣ ਮੈਂ ਭਗਤੀ ਕੀਤੀ, ਹੁਣ ਮੈਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ। ਫਿਰ ਉਸ ਵੇਲੇ ਉੱਥੇ ਜਿਹੜਾ ਪਰਮਾਤਮਾ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਉਹ ਅਕਾਲ ਪੁਰਖ ਕਹਿਣ ਲੱਗਾ, ਨਹੀਂ, ਤੇਰੀ ਹੁਣ ਡਿਊਟੀ ਲਗਾਉਣੀ ਹੈ, ਤੇਰੀ ਭਗਤੀ ਬੜੀ ਵੱਡੀ ਹੋ ਚੁੱਕੀ, ਹੁਣ ਤੂੰ ਧਰਤੀ ਤੇ ਜਾਣਾ, ਧਰਤੀ ਤੇ ਜਾ ਕਰਕੇ ਜ਼ਾਲਮਾਂ ਦਾ ਨਾਸ਼ ਕਰਨਾ ਹੈ। ਆ ਜਿਹੜੇ ਮੈਂ ਦੇਵੀ ਦੇਵਤੇ ਭੇਜੇ ਸਨ, ਇਹ ਤੇ ਆਪ ਮਾਮੇ ਬਣ ਕੇ ਬਹਿ ਗਏ, ਆਪੋ ਆਪਣਾ ਨਾਮ ਜਪਾਉਣ ਲੱਗ ਪਏ ਆ। ਤੂੰ ਮੇਰਾ ਨਾਮ ਤੇ ਸਾਰੇ ਹੀ ਛੱਡ ਚੁੱਕੇ ਨੇ, ਮੈਨੂੰ ਤੇ ਸਾਰੇ ਭੁੱਲ ਚੁੱਕੇ, ਜਿਹੜੀ ਮੈਂ ਗੱਲ ਕੀਤੀ ਸੀ, ਤੂੰ ਮੇਰਾ ਨਾਮ ਜਪਾ ਜਾ ਕੇ ਤੇ ਦੱਸ ਉਹਨਾਂ ਨੂੰ ਕਿ ਪਰਮਾਤਮਾ ਕੀ ਚੀਜ਼ ਹੈ। ਫਿਰ ਦੁਸ਼ਟ ਦਮਨ ਜੀ ਦੀ ਡਿਊਟੀ ਲੱਗਣ ਲੱਗੀ ਹੈ। ਦੁਸ਼ਟ ਦਮਨ ਜੀ ਨੂੰ ਫਿਰ ਉੱਥੇ ਅਕਾਲ ਪੁਰਖ ਵਾਹਿਗੁਰੂ ਕਹਿਣ ਲੱਗਾ ਏ, ਦੁਸ਼ਟ ਦਮਨ ਜੀ, ਤੁਸੀਂ ਧਰਤੀ ਦੇ ਉੱਪਰ ਜਾਣਾ ਹੈ, ਜਾ ਕਰਕੇ ਇੱਕ ਤੀਸਰਾ ਪੰਥ ਸਾਜਣਾ ਹੈ, ਤੀਸਰਾ ਪੰਥ ਜਿਹੜਾ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਸਾਜਿਆ, ਖਾਲਸਾ ਪੰਥ। ਖਾਲਸਾ ਪੰਥ ਹੈ, ਕੌਮ ਨਹੀਂ, ਖਾਲਸਾ ਪੰਥ ਹੈ। ਸੰਗਤ ਜੀ ਪੰਥ ਸਾਜਣਾ ਕੀਤਾ। ਆਓ ਜਰਾ ਤੱਕਿਓ ਜੇ, ਜਦੋਂ ਅਕਾਲ ਪੁਰਖ ਵਾਹਿਗੁਰੂ ਦੁਸ਼ਟ ਦਮਨ ਦੀ ਡਿਊਟੀ ਲਗਾ ਰਿਹਾ ਹੈ, ਉਸ ਵੇਲੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਦੁਸ਼ਟ ਦਮਨ ਜੀ ਕੀ ਬਚਨ ਕਰ ਰਹੇ ਨੇ, ਉਹਨਾਂ ਲਾਈਨਾਂ ਨੂੰ ਨਾਲ ਦੇ ਸਾਥੀ ਕਵਿਤਾ ਦੇ ਵਿੱਚ ਕਿਉਂ ਮਿਲਦਾ।
ਬੇਗਮਪੁਰ ਵਿੱਚ ਘਰ ਨਿਰੰਕਾਰ ਦਾ, ਹੇਮਕੁੰਟ ਵਾਸੀ ਸਤ ਕਰਤਾਰ ਦਾ, ਪਹਿਲਾ ਨੰਬਰ ਆ ਭਗਤੀ ਕਤਾਰ ਦਾ। ਜਾ ਕੇ ਰੋਂਦਿਆਂ ਨੂੰ ਬੁੱਲ੍ਹਾਂ ਤੇ ਹਾਸੀ ਲਿਆਉਣੀ ਐ, ਜਾ ਕੇ ਰੋਂਦਿਆਂ ਬੁੱਲ੍ਹਾਂ ਤੇ ਲਿਆਉਣੀ ਹਾਸੀ ਆ, ਤੈਨੂੰ ਪੂਰਾ ਅਧਿਕਾਰ ਹੇਮਕੁੰਟ ਵਾਸੀਆ।
ਤੇਰੇ ਘਰ ਦਾਤਾ ਆਨੰਦ ਬਖਸ਼ੰਦ ਜੀ, ਤੇਰੇ ਘਰ ਦਾਤਾ ਆਨੰਦ ਬਖਸ਼ੰਦ ਜੀ, ਕਿਵੇਂ ਸਾਰ ਕਰਾਂ ਔਖਾ ਬੜਾ ਪੰਧ ਜੀ, ਤੇਰੇ ਕਹਿਣ ਨਾਲ ਜੀ ਦਾਤਾ ਬੜਾ ਆਨੰਦ ਜੀ। ਜੇ ਤੂੰ ਕਹੇਗਾ ਤੇ ਦਾਤਾ ਮੈਂ ਜ਼ਰੂਰ ਜਾਵਾਂਗਾ, ਤੇਰੀ ਮਿਹਰ ਨਾਲ ਪੰਥ ਤੀਸਰਾ ਸਜਾਵਾਂਗਾ।
ਬੇਗਮਪੁਰ ਵਿੱਚ ਘਰ ਨਿਰੰਕਾਰ ਦਾ, ਹੇਮਕੁੰਟ ਵਾਸੀ ਸਤ ਕਰਤਾਰ ਦਾ, ਪਹਿਲਾ ਨੰਬਰ ਆ ਭਗਤੀ ਕਤਾਰ ਦਾ। ਜਾ ਕੇ ਰੋਂਦਿਆਂ ਬੁੱਲ੍ਹਾਂ ਤੇ ਤੂੰ ਲਿਆਉਣੀ ਹਾਸੀ ਆ, ਤੈਨੂੰ ਪੂਰਾ ਅਧਿਕਾਰ ਹੇਮਕੁੰਟ ਵਾਸੀਆ।
ਤੇਰੇ ਘਰ ਦਾਤਾ ਆਨੰਦ ਬਖਸ਼ੰਦ ਜੀ, ਕਿਵੇਂ ਪਾਰ ਕਰਾਂ ਔਖਾ ਬੜਾ ਪੰਧ ਜੀ, ਤੇਰੇ ਘਰ ਦਾਤਾ, ਤੇਰੇ ਘਰ ਦਾਤਾ ਆਉਂਦਾ ਬੜਾ ਆਨੰਦ ਜੀ। ਜੇ ਤੂੰ ਕਹੇਗਾ ਤੇ ਦਾਤਾ ਮੈਂ ਜ਼ਰੂਰ ਜਾਵਾਂਗਾ, ਮਿਹਰ ਤੇਰੀ ਨਾਲ ਪੰਥ ਤੀਸਰਾ ਸਜਾਵਾਂਗਾ।
ਮੇਰੀ ਸਿੱਖਿਆ ਭੁਲਾਤੀ ਮਾਤ ਲੋਕ ਮੇ, ਮੇਰੀ ਸਿੱਖਿਆ ਭੁਲਾਤੀ ਮਾਤ ਲੋਕ ਮੇ, ਸਮਾਂ ਪਾਸ ਹੋਇਆ ਫੇਰ ਪਰਲੋਕ ਮੇ। ਪਿਤਾ ਪੁੱਤ ਵਾਂਗ, ਪਿਤਾ ਪੁੱਤ ਵਾਂਗ ਸਮਾਂ ਰੋਕ ਟੋਕ ਮੈਂ, ਤੇਰੀ ਪੁੱਤਰਾ ਮੈਂ ਆਸੀ ਜ਼ਿੰਦਗੀ ਤਲਾਸ਼ੀਆ, ਤੈਨੂੰ ਪੂਰਾ ਅਧਿਕਾਰ ਹੇਮਕੁੰਟ ਵਾਸੀਆ।
ਬ੍ਰਹਮਾ ਵਿਸ਼ਨੂੰ ਤੇ ਕਿੱਥੇ ਸ਼ਿਵ ਸ਼ਕਤੀ, ਆਪੋ ਆਪਣੀ ਕਰਾਈ ਸਭ ਭਗਤੀ, ਛੱਡ ਪਤਤੀ ਤੇ ਮੱਲ ਲਈ ਜਗਤੀ, ਪਾਪ ਕਰੂ ਜਿਹੜਾ ਉਹਨੂੰ ਜ਼ੋਰ ਨਾਲ ਹਟਾਵਾਂਗਾ, ਤੇਰੀ ਮਿਹਰ ਨਾਲ ਪੰਥ ਤੀਸਰਾ ਸਜਾਵਾਂਗਾ।
ਜਿੰਨਾ ਵਰਨਾਂ ਚ ਵੰਡ ਦਿੱਤਾ ਦੇਸ਼ ਨੂੰ, ਬ੍ਰਹਮਾ ਕ੍ਰਿਸ਼ਨ ਤੇ ਵੰਡਤਾ ਮਹੇਸ਼ ਨੂੰ, ਬ੍ਰਹਮਾ ਕ੍ਰਿਸ਼ਨ ਤੇ ਵੰਡਤਾ ਮਹੇਸ਼ ਨੂੰ, ਜਰ ਸਕੇ ਨਾ ਕੋਈ ਤੱਕ ਕੇ ਕਲੇਸ਼ ਨੂੰ। ਰੋ ਰੋ ਧਰਤੀ ਪੁਕਾਰੇ ਪਾਪ ਦੀ ਗਰਾਸੀਆ, ਤੈਨੂੰ ਪੂਰਾ ਅਧਿਕਾਰ ਏ ਮੁਕੁੰਟ ਵਾਸੀਆ।
ਛੱਡ ਇਸ ਕਹਿੰਦੇ ਹੁਣ ਦਿਓ ਆਗਿਆ, ਮਨ ਦੁਖੀਆਂ ਦੀ ਸੇਵਾ ਲਈ ਹੈ ਜਾਗਿਆ। ਤੇਰੀ ਆਗਿਆ ਮੈਂ ਰਹੂੰ ਸਦਾ ਭਾਗਿਆ, ਮਿਹਰ ਤੇਰੀ ਨਾਲ ਚਿੜੀ ਬਾਜ ਨਾ ਲੜਾਵਾਂਗਾ, ਮਿਹਰ ਤੇਰੀ ਨਾਲ ਪੰਥ ਦੀ ਸਦਾ ਸਜਾਵਾਂਗਾ।
ਸਮੁੰਦ ਰਿਸ਼ੀ ਤੋਂ ਆਗਿਆ ਪਾ ਕਰਕੇ ਦੁਸ਼ਟ ਦਮਨ ਗਿਆ। ਉਸ ਵੇਲੇ ਹੇਮਕੁੰਟ ਸਾਹਿਬ ਦੀ ਧਰਤੀ ਦੇ ਉੱਪਰ, ਪਰਬਤ ਦੇ ਉੱਪਰ, ਉੱਥੇ ਕੀਤੀ ਭਗਤੀ, ਉੱਥੇ ਹੋਇਆ ਪ੍ਰਮਾਤਮਾ ਨਾਲ ਮੇਲ। ਜਦੋਂ ਹੋਇਆ ਪ੍ਰਮਾਤਮਾ ਨਾਲ ਮੇਲ ਤੇ ਪ੍ਰਮਾਤਮਾ ਨੇ ਡਿਊਟੀ ਲਗਾ ਦਿੱਤੀ, ਦੁਸ਼ਟ ਦਮਨ ਜੀ, ਤੁਸੀਂ ਧਰਤੀ ਦੇ ਉੱਪਰ ਜਾ ਕਰਕੇ ਤੀਜਾ ਪੰਥ ਸਾਜਣਾ ਹੈ। ਹੁਣ ਦੁਸ਼ਟ ਦਮਨ ਕਹਿਣ ਲੱਗਾ, ਬੜਾ ਔਖਾ ਹੈ। ਹੁਣ ਅੱਗੋਂ ਪ੍ਰਮਾਤਮਾ ਕਹਿਣ ਲੱਗਾ, ਨਹੀਂ, ਤੈਨੂੰ ਮੈਂ ਆਪਣਾ ਪੁੱਤਰ ਬਣਾ ਕੇ ਭੇਜਣਾ, ਆਪਣਾ ਪੁੱਤਰ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਪ੍ਰਮਾਤਮਾ ਦਾ ਰੂਪ ਆਪ ਧਰਤੀ ਦੇ ਉੱਪਰ ਆਏ ਸਨ ਤੇ ਉਹਨਾਂ ਨੇ ਪ੍ਰਮਾਤਮਾ ਦਾ ਨਾਮ ਹੀ ਜਪਾਉਣਾ ਕੀਤਾ। ਤੁਸੀਂ ਆਪ ਇਤਿਹਾਸ ਪੜ੍ਹ ਕੇ ਵੇਖ ਲਿਓ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ 10 ਗੁਰੂ ਸਾਹਿਬਾਨਾਂ ਤੱਕ ਕਿਸੇ ਨੇ ਆਪਣਾ ਨਾਮ ਨਹੀਂ ਜਪਾਉਣਾ ਕੀਤਾ, ਕੇਵਲ ਅਕਾਲ ਪੁਰਖ ਵਾਹਿਗੁਰੂ ਦਾ ਨਾਮ। ਪਰ ਜਿਹੜੇ ਪਹਿਲਾਂ ਰਿਸ਼ੀ ਮੁਨੀ ਆਏ, ਉਹਨਾਂ ਨੇ ਸੰਗਤ ਜੀ ਆਪਣਾ ਆਪ ਨਾਮ ਜਪਾਉਣਾ ਕਰ ਦਿੱਤਾ। ਤੇ ਯਾਦ ਰੱਖਿਓ, ਪਾਤਸ਼ਾਹ ਜੀ ਇਹ ਵੀ ਕਹਿੰਦੇ ਨੇ, ਮੈਂ ਨਾ ਗਣੇਸ਼ੈ ਪ੍ਰੀਤਮ ਨਾਮ ਕ੍ਰਿਸ਼ਨ ਵਿਸ਼ਨ ਕਬਹੂ ਨਹਿ ਧਿਆਨ। ਪਾਤਸ਼ਾਹ ਜੀ ਵੀ ਗੱਲ ਕਹਿ ਰਹੇ ਨੇ, ਕਿਉਂਕਿ ਪਾਤਸ਼ਾਹ ਜੀ ਉਹਨਾਂ ਤੋਂ ਵੀ ਵੱਡੇ ਨੇ ਤੇ ਉਹਨਾਂ ਤੋਂ ਵੱਡਾ ਹੈ ਅਕਾਲ ਪੁਰਖ ਵਾਹਿਗੁਰੂ।
ਧੰਨ ਧੰਨ ਤੂੰ ਗੁਰੂ ਦਸ਼ਮੇਸ਼ ਪਿਤਾ, ਤੇਰੇ ਜੱਗ ਨਾ ਭੁੱਲ ਉਪਕਾਰ ਸਕਦਾ। ਜਿਵੇਂ ਲਾਲ ਤੂੰ ਦੇਸ਼ ਉਤੋਂ ਵਾਰ ਦਿੱਤੇ, ਤੇ ਏਦਾਂ ਲਾਲ ਨਾ ਕੋਈ ਵਾਰ ਸਕਦਾ। ਉਹ ਬੇੜਾ ਡੁੱਬਦਾ ਕੌਮ ਦਾ ਜਾਂਦਾ ਸੀ, ਲਾ ਇਸ ਨੂੰ ਕੋਈ ਨਾ ਪਾਰ ਸਕਦਾ। ਜਿੱਦਾਂ ਤੁਸਾਂ ਨੇ ਮਹਿਲ ਉਸਾਰਿਆ ਏ, ਨਾ ਕੋਈ ਸਿੱਖੀ ਦਾ ਮਹਿਲ ਉਸਾਰ ਸਕਦਾ, ਤੇ ਨਾ ਕੋਈ ਸਿੱਖੀ ਦਾ ਮਹਿਲ ਉਸਾਰ ਸਕਦਾ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਪਾਤਸ਼ਾਹ ਜੀ ਦੀ ਮੌਜ ਦੇ ਅੰਦਰ ਹੀ ਖਾਲਸਾ ਪ੍ਰਗਟ ਹੋਇਆ ਤੇ ਪਾਤਸ਼ਾਹ ਜੀ ਨੇ ਆਖਿਆ ਸੀ, ਮੇਰਾ ਰੂਪ ਧਰਤੀ ਦੇ ਉੱਪਰ ਤੈਨੂੰ ਬਣਾ ਕੇ ਭੇਜਾਂਗਾ, ਤੂੰ ਜਾ ਕਰਕੇ ਫਿਰ ਪੰਥ ਸਾਜਣਾ। ਯਾਦ ਰੱਖੋ ਸੰਗਤ ਜੀ, ਕਈ ਲੋਕ ਕਹਿ ਦਿੰਦੇ ਨੇ ਹਿੰਦੂਆਂ ਤੇ ਜਿਹੜੇ ਮੁਸਲਮਾਨ, ਇਹਨਾਂ ਦੇ ਵੱਖਰਾ ਪੰਥ ਸਾਜਿਆ ਇਹਨਾਂ ਤੋਂ, ਪਰ ਯਾਦ ਰੱਖੋ ਇਹਨਾਂ ਤੋਂ ਨਹੀਂ। ਇੱਕ ਸੀ ਜ਼ੁਲਮ ਕਰਨ ਵਾਲੇ ਤੇ ਇੱਕ ਸੀ ਜ਼ੁਲਮ ਸਹਿਣ ਵਾਲੇ। ਸੰਗਤ ਜੀ, ਹੁਣ ਜਿਹੜੇ ਜ਼ੁਲਮ ਕਰਨ ਵਾਲੇ ਸਨ ਉਹ ਤੇ ਲੋਕ ਵੱਖ ਸਨ, ਇੱਕ ਸਨ ਜਿਹੜੇ ਜ਼ੁਲਮ ਸਹਿੰਦੇ ਸਨ ਤੇ ਅੱਗੋਂ ਕਰਦੇ ਨਹੀਂ ਸਨ। ਇਹ ਦੋਵਾਂ ਤੋਂ ਵੱਖਰਾ ਇੱਕ ਪੰਥ ਸਾਜਿਆ। ਜਿਹੜਾ ਇਹ ਤੀਜਾ ਵਰਨ ਸਾਜਿਆ, ਜਿਹੜਾ ਤੀਜਾ ਪੰਥ ਸਾਜਿਆ ਨਾ, ਇਹ ਕਿਹੜਾ ਸੀ? ਇਹ ਨਾ ਤੇ ਜ਼ੁਲਮ ਸਹਿੰਦਾ ਸੀ ਤੇ ਨਾ ਪਾਪ ਕਰਦਾ ਸੀ ਤੇ ਨਾ ਜ਼ੁਲਮ ਕਰਦਾ ਸੀ। ਇਹ ਆਹ ਪੰਥ ਸਾਜਿਆ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ, ਯਾਦ ਰੱਖੋ, ਤੀਜਾ ਵੱਖਰਾ ਇਹਨਾਂ ਤੋਂ। ਤੇ ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵੀ ਸਨ ਕਿ ਜਿਹੜਾ ਬੀਬੀ ਨਾਨਕੀ, ਜਿਹੜਾ ਗੁਰੂ ਤੇਗ ਮੱਲ ਦੇ ਘਰ ਦੇ ਵਿੱਚ ਪੁੱਤਰ ਹੋਣਾ ਹੈ ਨਾ, ਉਹਨੇ ਵੱਖਰਾ ਪੰਥ ਸਾਜਣਾ, ਉਹਦੀ ਚੜ੍ਹਦੀ ਕਲਾ ਹੋਣੀ, ਉਹਨੇ ਨਗਾਰੇ ਵੱਜਣੇ। ਜਦੋਂ ਉਹਦੇ ਨਗਾਰੇ ਵੱਜਣਗੇ, ਪਹਾੜੀ ਰਾਜੇ ਥਰ ਥਰ ਕੰਬਦੇ ਫਿਰਨਗੇ। ਤੇ ਬਾਜਾਂ ਵਾਲੇ ਪਾਤਸ਼ਾਹ ਜੀ ਦੀ ਕਿਰਪਾ, ਪਹਾੜੀ ਰਾਜੇ ਥਰ ਥਰ ਕੰਬਦੇ ਫਿਰਦੇ ਸਨ। ਸੰਗਤ ਜੀ ਯਾਦ ਰੱਖੋ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਜਦੋਂ ਸ਼ਹੀਦ ਕਰਨ ਲੱਗੇ ਨਾ ਜ਼ਾਲਮ, ਔਰੰਗਜ਼ੇਬ ਕਹਿੰਦਾ ਸੀ, ਮੈਨੂੰ ਕੋਈ ਕਰਾਮਾਤ ਵਿਖਾਈ ਜਾਵੇ। ਪਾਤਸ਼ਾਹ ਜੀ ਕਹਿੰਦੇ, ਅਸੀਂ ਕਰਾਮਾਤ ਵਿਖਾਉਣ ਵਾਲੇ ਨਹੀਂ। ਮੰਨੇ ਨਾ। ਫਿਰ ਪਾਤਸ਼ਾਹ ਜੀ ਕਹਿੰਦੇ, ਕਰਾਮਾਤ ਵੇਖਣੀ ਹੈ? ਕਹਿੰਦਾ ਹਾਂਜੀ। ਪਾਤਸ਼ਾਹ ਜੀ ਨੇ ਆਖਿਆ, ਐਂ ਕਰੋ, 1.25 ਕਿਲੋ ਕਾਲੀਆਂ ਮਿਰਚਾਂ ਲੈ ਕੇ ਆਓ। ਉਹ ਮਿਰਚਾਂ ਲਿਆਂਦੀਆਂ ਗਈਆਂ ਤੇ ਜਦੋਂ ਉਹਨਾਂ ਨੂੰ ਲਾਈ ਗਈ ਅੱਗ, ਉਹਨਾਂ ਸਵਾਹ ਤੇ ਹੋਣਾ ਸੀ ਮਿਰਚਾਂ ਨੇ। ਹੁਣ ਜਦੋਂ ਉਹਨਾਂ ਦੀ ਸਵਾਹ ਬਣੀ ਤੇ ਉਹ ਸਵਾਹ ਦੇ ਵਿੱਚੋਂ ਤਿੰਨ ਮਿਰਚਾਂ ਫੇਰ ਸਾਬਤ ਪਾਤਸ਼ਾਹ ਜੀ ਦੇ ਹੱਥ 'ਚ, ਆਪ ਪਾਤਸ਼ਾਹ ਜੀ ਨੇ ਹੱਥ ਦੇ ਉੱਪਰ ਰੱਖ ਲਈਆਂ। ਉਹ ਸਵਾਹ ਦੇ ਵਿੱਚੋਂ ਤਿੰਨ ਮਿਰਚਾਂ ਫੇਰ ਸਾਬਤ ਨਿਕਲ ਆਈਆਂ ਕਾਲੀਆਂ। ਉਹ ਜਦੋਂ ਨਿਕਲੀਆਂ ਤੇ ਹੱਥ ਦੇ ਉੱਪਰ ਰੱਖ ਕੇ ਪਾਤਸ਼ਾਹ ਜੀ ਕਹਿੰਦੇ, ਔਰੰਗਜ਼ੇਬ, ਉਹ ਤੂੰ ਚਾਹੁੰਦਾ ਮੈਂ ਦੋ ਖਤਮ ਕਰਨੇ, ਪਰਮਾਤਮਾ ਦੀ ਮੌਜ ਹੈ, ਉਹ ਦੋਵਾਂ ਦੇ ਵਿੱਚੋਂ ਇੱਕ ਤੀਜਾ ਵੀ ਸਾਜੇਗਾ। ਤੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਤੀਜਾ ਸਜਿਆ 1699 ਦੀ ਵਿਸਾਖੀ। ਤੇ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਇਹ ਨਹੀਂ ਸੀ ਆਖਿਆ, ਆਓ ਸਿੱਖੋ, ਤੁਹਾਨੂੰ ਤੁਹਾਡੀਆਂ ਪੜ੍ਹਾਈਆਂ ਮੁਫਤ ਕਰ ਦਈਏ, ਤੁਹਾਡੇ ਵਾਸਤੇ ਮੁਫਤ ਸਕੂਲ ਕਰ ਦਈਏ, ਤੁਹਾਡੇ ਵਾਸਤੇ ਮੁਫਤ ਪੜ੍ਹਾਈ ਕਰ ਦਈਏ। ਪਾਤਸ਼ਾਹ ਜੀ ਨੇ ਆਖਿਆ ਸੀ, ਆਓ, ਤੁਹਾਡੇ ਸਿਰਾਂ ਦੀ ਲੋੜ ਹੈ। ਇਹ ਨਹੀਂ ਸੀ ਆਖਿਆ ਤੁਹਾਨੂੰ ਐਡਾ ਐਡਾ ਕੁਝ ਤੁਹਾਨੂੰ ਇਨਾਮ ਦਿੱਤਾ ਜਾਣਾ, ਤੁਹਾਨੂੰ ਪੈਸੇ ਦੇਵਾਂਗੇ। ਪਾਤਸ਼ਾਹ ਜੀ ਨੇ ਸਿਰ ਲਿਆ ਸੀ ਤੇ ਸਿਰਾਂ ਦੇ ਬਦਲੇ ਸਰਦਾਰੀਆਂ ਸਾਨੂੰ ਦਿੱਤੀਆਂ ਨੇ। ਤੇ ਸੰਗਤ ਜੀ, ਉਹ ਪੰਜ ਪਿਆਰੇ ਸਾਹਿਬਾਨ ਜਿਨ੍ਹਾਂ ਦਾ ਨਾਮ ਦੁਨੀਆ ਦੇ ਉੱਪਰ ਅਮਰ ਹੈ, ਤੇ ਪਾਤਸ਼ਾਹ ਜੀ ਕਹਿੰਦੇ ਉਹ ਪੰਜ ਸਿੱਖਾਂ ਨੂੰ, ਪੰਜ ਸਿੰਘਾਂ ਨੂੰ ਯਾਦ ਕਰ ਲਈਏ ਨਾ ਸੱਚੇ ਮਨ ਦੇ ਨਾਲ, ਸਾਡੇ ਜਿਹੜੇ ਦੁੱਖ ਨੇ ਉਹ ਦੂਰ ਹੋ ਜਾਣਗੇ, ਜੇ ਉਹਨਾਂ ਨੂੰ ਸੱਚੇ ਮਨ ਦੇ ਨਾਲ ਯਾਦ ਕਰ ਲਈਏ। ਉਹਨਾਂ ਦਾ ਵੱਡਾ ਪ੍ਰਤਾਪ। ਤੇ ਸੰਗਤ ਜੀ, ਇੱਥੇ ਇੱਕ ਗੱਲ ਕਰਾਂਗੇ। ਅੱਜ ਇਤਿਹਾਸਕਾਰ ਕਹਿ ਦਿੰਦੇ ਨੇ, ਮੈਂ ਸ਼ੰਕਾ ਨਹੀਂ ਕਰਦਾ, ਇੰਨੀ ਉਮਰ ਨਹੀਂ ਹੈ, ਛੋਟੀ ਜਿਹੀ ਤੇ ਉਮਰ ਹੈ, ਤੇ ਜੋ ਮੈਂ ਸੁਣਿਆ ਉਹ ਸੁਣਾਉਣ ਲੱਗਾ, ਜੋ ਮੈਂ ਪੜ੍ਹਿਆ ਉਹ ਸੁਣਾਉਣ ਲੱਗਾ। ਪਾਤਸ਼ਾਹ ਜੀ ਨੇ ਜਦੋਂ ਤੰਬੂ ਦੇ ਵਿੱਚ ਜਾ ਕਰਕੇ, ਕਵੀ ਰਾਜ ਭਾਈ ਸੰਤੋਖ ਸਿੰਘ ਸਾਹਿਬ ਜੀ ਇਹ ਲਿਖਦੇ ਨੇ, ਨਹੀਂ ਤੇ ਹੋਰ ਵੀ ਬਥੇਰੇ ਕਵੀ ਨੇ, ਪਰ ਉਹ ਜੋ ਲਿਖਦੇ ਨੇ ਕਿ ਜਿਹੜਾ ਸੂਹੀਆ ਔਰੰਗਜ਼ੇਬ ਦਾ ਸੀ, ਜੋ ਉਹਨੇ ਲਿਖਿਆ, ਉਹ ਕਹਿੰਦਾ ਕਿ ਪਾਤਸ਼ਾਹ ਜੀ ਨੇ ਸਿਰ ਸਾਹਮਣੇ ਸਟੇਜ ਦੇ ਉੱਪਰ ਵੱਢਣੇ ਕੀਤੇ, ਫਿਰ ਉੱਥੇ ਜੋੜ ਦਿੱਤੇ। ਪਰ ਜਿਹੜੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ, ਉਹ ਕਹਿੰਦੇ ਕਿ ਤੰਬੂ ਦੇ ਵਿੱਚ ਸਿੱਖਾਂ ਨੂੰ ਖੜਿਆ, ਉੱਥੇ ਜਾ ਕਰਕੇ ਜਦੋਂ ਬਾਹਰ ਆਏ ਤੇ ਉਸ ਵੇਲੇ ਕਲਗੀਧਰ ਪਾਤਸ਼ਾਹ ਜੀ ਨੇ ਨੀਲੇ ਬਸਤਰ ਪਹਿਨੇ ਤੇ ਉਹਨਾਂ ਨੂੰ ਵੀ ਪਹਿਨਾਏ।
ਉੱਥੇ ਨਹੀਂ ਆਪਾਂ, ਕਿਉਂਕਿ ਆਪਾਂ ਤੰਬੂ ਦੇ ਵਿੱਚ ਨਹੀਂ, ਪਾਤਸ਼ਾਹ ਜੀ ਦੇ ਤੰਬੂ ਦੇ ਅੰਦਰ ਨਹੀਂ ਝਾਕ ਸਕਦੇ। ਜੇਕਰ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਰਾਜ ਰੱਖਿਆ ਹੈ, ਆਪਾਂ ਰਾਜ ਕਿਉਂ ਖੋਲ੍ਹਣਾ? ਅੱਜ ਦੁਨੀਆ ਦੇ ਲੋਕ ਬੜੇ ਵਿਦਵਾਨ ਹੋ ਚੁੱਕੇ ਨੇ, ਸਿਆਣੇ ਹੋ ਚੁੱਕੇ ਨੇ ਕਲਗੀਧਰ ਪਾਤਸ਼ਾਹ ਜੀ ਤੋਂ ਵੀ ਜ਼ਿਆਦਾ। ਉਹ ਕਹਿੰਦੇ ਅਸੀਂ ਤੇ ਤੰਬੂ ਦੇ ਅੰਦਰ ਵੀ ਝਾਤੀ ਮਾਰਨੀ ਹੈ, ਤੇ ਜਿਹੜਾ ਝਾਤੀ ਮਾਰਨ ਬਹਿੰਦਾ ਉਹਦਾ ਬੇੜਾ ਫਿਰ ਡੁੱਬਦਾ ਹੀ ਡੁੱਬਦਾ। ਇਸ ਕਰਕੇ ਆਪਾਂ ਤੰਬੂ ਦੇ ਵਿੱਚ ਝਾਕਣਾ ਨਹੀਂ ਹੈ। ਪਰ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਜਦੋਂ ਸੀਸ ਵੱਢੇ ਨਾ, ਯਾਦ ਰੱਖਿਓ, ਕਈ ਕਹਿੰਦੇ ਲਹੂ ਭਿੱਜੀ ਤਲਵਾਰ ਬਾਹਰ ਲੈ ਕੇ ਆਏ ਸੀ। ਤੇ ਸੰਗਤ ਜੀ, ਜਿਹੜਾ ਸੂਰਬੀਰ ਯੋਧਾ ਹੁੰਦਾ ਹੈ, ਉਹ ਕਦੀ ਵੀ ਆਪਣੀ ਤਲਵਾਰ ਦੇ ਉੱਪਰ ਲਹੂ ਨਹੀਂ ਲੱਗਣ ਦੇਵੇਗਾ ਜਦੋਂ ਕਿਸੇ ਦਾ ਝਟਕਾ ਕਰੇ ਤਾਂ। ਨਿਹੰਗ ਸਿੰਘ ਝਟਕਾ ਕਰਦੇ ਨੇ ਨਾ ਬੱਕਰੇ ਦਾ, ਕਿਤੇ ਵੇਖਿਓ ਜੇ, ਤੇ ਸੰਗਤ ਜੀ, ਤਲਵਾਰ ਦੇ ਉੱਪਰ ਪਹਿਲਾਂ ਲਹੂ ਨਹੀਂ ਲੱਗਦਾ, ਪਹਿਲਾਂ ਖੂਨ ਨਹੀਂ ਲੱਗਦਾ। ਜਦੋਂ ਸਿਰ ਵੱਢਿਆ ਜਾਂਦਾ, ਫਿਰ ਉਹਨਾਂ ਦਾ ਇੱਛਾ ਹੁੰਦੀ ਹੈ ਕਿ ਅਸੀਂ ਤਲਵਾਰ ਦੇ ਉੱਪਰ ਜਿਹੜਾ ਖੂਨ ਆ ਉਹ ਲਾਉਣਾ ਜਾਂ ਨਹੀਂ ਲਾਉਣਾ। ਸੰਗਤ ਜੀ, ਪਰ ਕਲਗੀਧਰ ਪਾਤਸ਼ਾਹ ਜੀ ਨੇ ਸਿਰ ਵੱਢੇ ਨਾ ਵੱਢੇ ਇੱਕ ਪਾਸੇ, ਪਰ ਇਹ ਗੱਲ ਜ਼ਰੂਰ ਯਾਦ ਰੱਖਿਓ ਜੇ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਏਡੇ ਆਲਸੀ ਨਹੀਂ ਸਨ ਕਿ ਤਲਵਾਰ ਦੇ ਉੱਪਰ ਖੂਨ ਲੱਗਣ ਦੇਣ। ਉਹ ਆਲਸੀ ਬੰਦਾ ਹੁੰਦਾ ਜਿਹਦੀ ਤਲਵਾਰ ਦੇ ਉੱਪਰ ਖੂਨ ਲੱਗ ਜਾਵੇ, ਭਾਵ ਜਿੱਥੋਂ ਝਟਕਾ ਸਹੀ ਨਹੀਂ ਹੁੰਦਾ, ਉਹਦੀ ਤਲਵਾਰ ਦੇ ਉੱਪਰ ਖੂਨ ਲੱਗਦਾ। ਜਦੋਂ ਇੱਕੇ ਝਟਕੇ ਦੇ ਵਿੱਚ ਜ਼ੋਰ ਦੇ ਨਾਲ ਵੀਰ ਰਸੀਏ ਬਣ ਕੇ ਝਟਕਾ ਕਰੀਏ, ਫਿਰ ਤਲਵਾਰ ਦੇ ਉੱਪਰ ਕਦੇ ਖੂਨ ਨਹੀਂ ਜੀ ਲੱਗਦਾ। ਇਹ ਗੱਲ ਯਾਦ ਰੱਖਣਾ। ਖੈਰ, ਇਹ ਸੀ ਪਾਤਸ਼ਾਹ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਹੁਕਮ ਲੱਗਾ ਅਕਾਲ ਪੁਰਖ ਵਾਹਿਗੁਰੂ ਦਾ। ਫਿਰ 1699 ਦੀ ਵਿਸਾਖੀ ਅੱਜ ਦੇ ਦਿਨ ਜਿਹੜਾ ਮਹਾਂਪੁਰਸ਼ਾਂ ਦੇ ਵੱਲੋਂ ਸਾਨੂੰ ਹੁਕਮ ਹੋਇਆ ਸੀ ਪ੍ਰਸੰਗ ਦਾ, ਉਹ ਪ੍ਰਸੰਗ ਅਸੀਂ ਸਾਂਝਾ ਕੀਤਾ। ਖੈਰ, ਇਤਿਹਾਸ ਬੜਾ ਲੰਮੇਰਾ, ਭਾਵੇਂ ਸਾਡੀ ਜੀਵਨ ਲੱਗ ਜਾਵੇ, ਸਾਨੂੰ 7 ਸਾਲ ਹੋ ਚੁੱਕੇ ਨੇ ਤੇ ਅਸੀਂ ਮਰਦੇ ਦਮ ਤੱਕ ਵੀ ਜੇ ਕਵੀਸ਼ਰੀ ਦੇ ਵਿੱਚ ਰਹਿ ਕਰਕੇ ਕਵੀਸ਼ਰੀ ਸ਼ੈਲੀ ਦੇ ਵਿੱਚ ਇਤਿਹਾਸ ਗਾਇਨ ਕਰੀਏ ਤੇ ਸਾਡੇ ਤੋਂ ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਬਾਇਓਡਾਟਾ ਇਹ ਸਟੇਜ ਦੇ ਉੱਪਰ ਬੋਲਿਆ ਨਹੀਂ ਜਾਂਦਾ। ਇਸ ਕਰਕੇ ਅਸੀਂ ਜਿਤਨੀਆਂ ਕੁ ਵਿਚਾਰਾਂ ਪਾਤਸ਼ਾਹ ਜੀ ਨੇ ਕਰਵਾਈਆਂ, ਓਨੀਆਂ ਕੁ ਵਿਚਾਰਾਂ ਕੀਤੀਆਂ ਨੇ, ਕਿਉਂਕਿ ਅਸੀਂ ਕੌਣ ਆ ਵਿਚਾਰਾਂ ਕਰਨ ਵਾਲੇ, ਤੇ ਬਾਜਾਂ ਵਾਲਾ ਸਮਰੱਥ ਜਿਹੜਾ ਸਾਡੇ ਕੋਲੋਂ ਸਟੇਜ ਉੱਪਰ ਬੁਲਾਈ ਜਾਂਦਾ ਹੈ। ਸੋ ਇਸ ਕਰਕੇ ਪਾਤਸ਼ਾਹ ਜੀ ਨੇ ਜਿੰਨੀ ਕੁ ਰਹਿਮਤ ਕੀਤੀ, ਓਨੇ ਕੁ ਬਚਨ ਅਸੀਂ ਸਟੇਜ ਦੇ ਉੱਪਰ ਕੀਤੇ ਨੇ। ਸੋ ਇਹ ਬਚਨ ਕਰਦਿਆਂ ਨਾਲ ਦੇ ਸਾਥੀਆਂ ਤੋਂ, ਇਹ ਪ੍ਰਸੰਗ ਅਸੀਂ ਪਹਿਲੀ ਵਾਰ ਸਟੇਜ ਦੇ ਉੱਪਰ ਬੋਲਿਆ ਹੈ, ਨਾਲ ਦੇ ਸਾਥੀਆਂ ਤੋਂ ਕਵਿਤਾ ਗਾਉਂਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਇਸ ਕਰਕੇ ਅਣਜਾਣ ਬੱਚੇ ਸਮਝ ਕਰ ਮਾਫ ਕਰਨਾ। ਸਾਰੀ ਸਿੱਖ ਸੰਗਤ ਦਾ ਧੰਨਵਾਦ ਕਰਦੇ ਹਾਂ। ਧੰਨਵਾਦ ਮਹਾਂਪੁਰਸ਼ਾਂ ਦਾ। ਤੇ ਨਾਲ ਅਖੀਰ ਇੱਕ ਬੇਨਤੀ ਕਰਕੇ ਜਾਵਾਂਗੇ, ਆਹ ਜਿਹੜਾ ਸਨਮਾਨ ਮਹਾਂਪੁਰਸ਼ ਕਰਦੇ ਨਾ, ਹਾਰਾਂ ਵਾਲਾ, ਫੁੱਲਾਂ ਦੇ ਹਾਰ ਪਾਉਂਦੇ ਨੇ ਗਲ ਦੇ ਵਿੱਚ। ਸੰਗਤ ਜੀ, ਆਪਣੇ ਜਥੇ ਕੀ ਕਰਦੇ ਜਾਂ ਕਿਸੇ ਨੂੰ ਵੀ ਪਾ ਦਿੰਦੇ, ਗੱਡੀ ਦੇ ਵਿੱਚ ਬਹਿਣ ਤੋਂ ਪਹਿਲਾਂ ਹਾਰ ਲਾਹ ਦਿੰਦੇ ਵੀ ਸਾਡੀ ਚੋਲੇ ਨਾ ਖਰਾਬ ਹੋ ਜਾਣ, ਸਾਡੇ ਬਸਤਰ ਨਾ ਖਰਾਬ ਹੋ ਜਾਣ। ਪਰ ਯਾਦ ਰੱਖੋ, ਇਹ ਕਿੱਥੋਂ ਫੁੱਲ ਆਏ, ਕਿੱਡੀ ਮਿਹਨਤ ਦੇ ਨਾਲ ਬਣੇ। ਮਹਾਂਪੁਰਸ਼ ਬਚਨ ਕਰਦੇ, ਕਹਿੰਦੇ ਕਿੰਨੀ ਮਿਹਨਤ ਦੇ ਨਾਲ ਫੁੱਲ ਬਣੇ ਤੇ ਤੁਸੀਂ ਲਾਹ ਕੇ 1 ਮਿੰਟ ਦੇ ਵਿੱਚ ਪਾਸੇ ਰੱਖ ਦਿੰਦੇ ਜੇ। ਮੈਂ ਬਚਨ ਤਾਂ ਕੀਤਾ ਕਿ ਨਾਲ ਦੇ ਸਾਥੀਆਂ ਬੰਦਨਾ ਆਖੀ ਸੀ ਕਿ ਜਿਹੜਾ ਜਨਮ ਹੈ ਨਾ ਅਮੋਲਕ ਹੀਰਾ ਹੈ, ਤੇ ਬੜੀ ਕਿਰਪਾ ਦੇ ਨਾਲ 84 ਲੱਖ ਜੂਨਾਂ ਤੋਂ ਬਾਅਦ ਮਿਲਿਆ।
ਤੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜੇ ਅਣਮੁੱਲਾ ਜਨਮ ਮਿਲਿਆ ਤੇ ਆਪਾਂ ਬਿਰਥਾ ਕਿਉਂ ਗਵਾ ਰਹੇ ਹਾਂ? ਬਾਜਾਂ ਵਾਲੇ ਤੋਂ ਕਿਉਂ ਟੁੱਟੇ ਫਿਰਦੇ ਹਾਂ? ਜੇ ਬਾਜਾਂ ਵਾਲੇ ਨੇ ਸਾਨੂੰ ਆਪਣੇ ਪੁੱਤਰ ਆਖਿਆ, ਪੰਜ ਪੁੱਤਰ ਕਲਗੀਧਰ ਪਾਤਸ਼ਾਹ ਜੀ ਦੇ ਨੇ, ਚਾਰ ਪੁੱਤਰ ਜਿਹੜੇ ਸ਼ਹੀਦੀ ਪ੍ਰਾਪਤ ਕਰ ਚੁੱਕੇ ਤੇ ਪੰਜਵਾਂ ਪੁੱਤਰ ਖਾਲਸਾ ਪੰਥ ਹੈ, ਖਾਲਸਾ ਪੰਥ ਹੈ। ਤੇ ਸੰਗਤ ਜੀ, ਆਪਾਂ ਖਾਲਸੇ ਬਣ ਕੇ ਰਹੀਏ। ਆਪਾਂ ਕਿਉਂ ਲੰਡੀਆਂ ਬੁੱਚੀਆਂ ਦੇ ਪਿੱਛੇ ਲੱਗ ਕੇ ਆਪਣੇ ਕੇਸ ਕਤਲ ਕਰਾਈ ਫਿਰਦੇ ਆ? ਕਿਉਂ ਬਾਜਾਂ ਵਾਲੇ ਪਾਤਸ਼ਾਹ ਜੀ ਦੇ ਨਾਲ ਨਹੀਂ ਜੁੜਦੇ? ਸੋ ਵੱਧ ਚੜ੍ਹ ਕੇ ਬਾਜਾਂ ਵਾਲੇ ਪਾਤਸ਼ਾਹ ਜੀ ਦੇ ਨਾਲ ਜੁੜੀਏ, ਉਹਨਾਂ ਦੇ ਸੱਚੇ ਸਿੱਖ ਬਣੀਏ, ਖਾਲਸ ਭਾਵ ਸ਼ੁੱਧ ਹੋਈਏ। ਪਾਤਸ਼ਾਹ ਜੀ ਫੇਰ ਹੀ ਕਿਰਪਾ ਕਰਨਗੇ, ਚੜ੍ਹਦੀਆਂ ਕਲਾ ਕਰਨਗੇ। ਸੋ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ, ਜੋੜੋ ਦੋਵੇਂ ਹੱਥ, ਬੁਲਾਓ ਗੱਜ ਵੱਜ ਕੇ ਫਤਿਹ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਹੀ ਬੇਨਤੀ ਕਰਾਂਗੇ।